ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੀ ਸਿੱਧੂ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਘੰਟੀ ਵਾਲਾ ਬਟਨ ਦਬਾ ਦਿਓ, ਸ਼ੇਅਰ ਵੀ ਕਰ ਦਿਓ। ਤਾਂ ਅੱਜ ਜੀ ਸਾਡਾ ਟਿਊਸ਼ਨ ਸੀਗਾ ਸਾਜਰੇ, ਤਾਂ ਕਰਕੇ ਹੁਣ ਅਸੀਂ ਆ ਗਏ ਹਾਂ ਟਿਊਸ਼ਨ। ਅੱਜ ਹੈਗਾ ਨਾਲੇ ਜੀ ਐਤਵਾਰ। ਹੁਣ ਤੁਹਾਨੂੰ ਦਿਖਾਉਂਦਾ ਜੀ ਡੈਡੀ ਕੀ ਕਰਦਾ।
ਲੱਗੇ ਸਾਗ ਬਣਾਉਣ। ਚਲੀ ਕਹਿੰਦਾ ਮੈਂ ਸਾਗ ਖਾਣਾ, ਦਾਦੀ ਨੂੰ ਕੰਮ ਲਾਤਾ।
ਅੱਜ ਜੀ ਅਸੀਂ ਹੈਗੇ ਆ ਬੀਜੀ, ਦਾਦੀ ਜੀ ਬਣਾਉਂਦੀ ਆ ਸਾਗ, ਉਧਰ ਮੰਮਾ ਤੇ ਡੈਡੀ ਨਵਾਉਂਦੇ ਆ ਜੀ ਪਸ਼ੂ। ਹਾਂਜੀ, ਮੰਮੇ ਤੇ ਡੈਡੀ ਨਵਾ ਰਹੇ ਆ ਪਸ਼ੂ। ਇਹ ਹੈਗੀ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਜੀ ਸੰਡੇ, ਥੋੜੀ ਠੰਡ ਵੀ ਆ, ਇਸ ਵਾਸਤੇ ਸ਼ਾਲ ਲਈ ਹੋਈ ਆ। ਤੁਸੀਂ ਠੀਕ ਠਾਕ ਹੋ ਜੀ? ਤੁਸੀਂ ਸਾਰੇ ਠੀਕ ਠਾਕ ਹੋ? ਪਰਮਵੀਰ ਹੁਣ ਕੀ ਕਰੂਗਾ? ਹੁਣ ਪਰਮਵੀਰ
ਪਸ਼ੂ ਨੂੰ ਆ ਕੇ ਦੇਖੂਗਾ। ਹਾਂਜੀ, ਮੰਮਾ ਹਟਾ ਰਹੀ ਆ ਗੋਹਾ। ਦੇਖੋ ਜੀ, ਮੰਮਾ ਹਟਾ ਰਹੀ ਹੈ ਜੀ ਗੋਹਾ।
ਇੱਥੇ ਨਾ ਇਹ ਪਾਣੀ ਖੜ ਜਾਂਦਾ, ਹੁਣ ਇੱਥੇ ਝਾੜੂ ਮਾਰਨਾ।
ਹਾਂਜੀ, ਉੱਧਰ ਦੇਖੀ ਜਾਂਦਾ ਵਿਕਰਮ ਪੰਗੇ ਰੰਜਨਾ ਜੀ। ਹੁਣ ਆਈ, ਹੁਣ ਆ ਗਈ ਆ ਬੱਚੀ।
ਉਹ ਗੰਦੇ ਪਾਣੀ ਚ ਮਰ
ਰੰਗ ਬਰੰਗੀ ਨਹੀਂ ਜੀ, ਬਸ ਦੋ ਹੀ ਰੰਗ, ਇੱਕ ਇੱਕ ਕਾਲਾ, ਇੱਕ ਚਿੱਟਾ। ਹਾਂਜੀ, ਇੱਥੇ ਪਾਣੀ ਖੜ ਜਾਂਦਾ ਹੈਗਾ, ਤਾਂ ਹੀ ਇੱਥੇ ਝਾੜੂ ਜਿਹਾ
ਪਾਣੀ ਨਹੀਂ ਕਾਹਤੋਂ ਖੜਦਾ ਇੱਥੇ?
ਨੀਵਾਂ ਗਾ, ਉੱਚਾ ਨੀਵਾਂ ਜਿਹਾ। ਛੋਰੀ ਪੂਰਾ ਉੱਚਾ ਹੁੰਦਾ ਫੇਰ ਸਹੀ ਸੀ।
ਟੀਕਾ ਲਵਾਈ ਜਾਂਦਾ।
ਜੀ ਵਿਕਰਮ ਲਾਈ ਜਾਂਦਾ ਸੀਗਾ ਯਾਰ ਟੀਕਾ।
सुई लगाऊंगा पोपू, कान में भी लगाऊंगा, ठीक कान में। पोपू सुई लग गई। पोपू कोई बात ना पोपू।
ਜੀ ਹੁਣ ਇਹਨਾਂ ਸਾਥੀ ਆ ਸੂਈ।
दूसरी सुई लगेगी।
ਟਿਊਸ਼ਨ ਕਿਵੇਂ ਰਿਹਾ?
ਪੂਰਾ ਘੈਂਟ।
ਟਿਊਸ਼ਨ ਵਧੀਆ ਰਿਹਾ?
ਹੂੰ।
ਕਿੰਨੀ ਕੁ ਤਿਆਰੀ ਹੋ ਗਈ ਫਿਰ?
ਹੋ ਗਈ ਵਾਧੂ। ਕੁਐਸਚਨ ਆਨਸਰ ਦੀ ਅੱਧੀ ਕੀਤੀ ਹੈ।
ਕੀ ਰਹਿ ਗਿਆ ਉਹ ਮੈਂ ਕਰਾਉਂ ਬੇਟਾ।
Book about question answer.
ਚਲੋ ਹੁਣ ਤੁਸੀਂ ਖਾ ਕੇ ਰੋਟੀ ਰਾਟੀ ਤੇ ਥੋੜਾ ਹੁਣ ਕਰ ਲਓ।
ਹਾਂ।
पोपू दूसरी सुई लगेगी।
ਥੋੜਾ ਅੱਜ ਕਰ ਲਓ।
ਹੈ।
ਥੋੜਾ ਅੱਜ ਕਰ ਲਓ।
ਹਾਂ।
ਹਨਾ?
ਥੋੜਾ ਗੱਲ ਹੋ ਜੂ।
ਥੋੜਾ ਕੱਲ ਹੋ ਜੂ, ਥੋੜਾ ਰਾਤ ਨੂੰ ਵੀ ਕਰਨਾ ਆਪਾਂ, ਇੱਕ ਘੰਟਾ ਰਾਤ ਨੂੰ ਲਾਵਾਂਗੇ। ਨਾ ਗੁੱਸੇ 'ਚ ਹੋ ਗਿਆ ਹੁਣ ਉਹ।
पोपू सुई।
ਹਾਏ, ਗੁੱਸੇ 'ਚ ਹੋ ਗਿਆ ਉਹ।
ਵਿਕਰਮ ਦੁਬਾਰਾ, ਦੁਬਾਰਾ, ਵਿਕਰਮ ਦੁਬਾਰਾ, ਵਿਕਰਮ ਦੁਬਾਰਾ ਕਰ, ਮਜ਼ੇ ਆਏ।
ਔਖਾ ਹੋ ਗਿਆ ਉਹ। ਨਹੀਂ ਪੁੱਤ, ਕਿਸੇ ਵੀ ਜਾਨਵਰ ਨੂੰ ਐ ਤੰਗ ਨਹੀਂ ਕਰਦਾ ਹੁੰਦਾ।
ਜੀ ਹੁਣ ਇਹਨੂੰ ਚੜਾਤਾ ਉਹਨੇ ਗੁੱਸਾ। ਜਦੋਂ ਗੁੱਸਾ ਚੜਦਾ ਗਿਆ ਨਾ, ਫਿਰ ਜਦੋਂ ਇਹਦੇ ਕੋਲੇ ਉਹਨੇ ਲਾੜ ਫੇਰ ਤੇ ਹੋ ਜਾਂਦਾ ਤੇ ਕੁਛ ਨਹੀਂ ਹੁੰਦਾ। ਗੁੱਸੇ 'ਚ ਤਾਂ ਆਈ ਜਾਂਦਾ ਇਹ। ਕਹਿ ਗੁੱਸੇ 'ਚ ਆਇਆ ਤਾਂ ਕੁਛ ਨਹੀਂ ਕਹਿੰਦਾ।
ਕੀ ਕੀ ਕਰਾਇਆ ਮੈਡਮ ਨੇ ਫਿਰ ਅੱਜ?
ਅਹ ਮੈਂ ਜੀਕੇ ਦਾ ਸਾਰਾ ਸਿਲੇਬਸ ਕਰਤਾ।
ਫੋਨ ਬੰਦ ਕੀਤਾ?
ਡੈਡੀ, ਤੂੰ ਸੰਡੇ ਨੂੰ ਨਾ ਸਾਰਿਆਂ ਨੂੰ ਨਵਾਉਣਾ ਸੀ।
ਇੱਕ
ਸੰਡੇ ਨੂੰ ਨਵਾ ਕੇ ਅੱਜ ਤੂੰ ਖੋਲ੍ਹਾ ਨਹੀਂ ਛੱਡਣਾ ਸੀ। ਖੁੱਲਾ ਛੱਡਣਾ ਸੀ।
ਜੀ ਹੁਣ ਵਿਕਰਮ ਵਾਲਾ ਪਈ ਜਾਂਦਾ ਹੈਗਾ।
ਨਵਾ ਕੇ ਖੁੱਲਾ ਛੱਡਣਾ, ਮੈਂ ਤਾਂ ਆਪਦੇ ਪੱਗੂ ਨੂੰ।
ਕੀ ਡੋਗਰ ਤੇ ਡੋਗਰ ਤਾਰਾ ਪੈਂਕੀ ਨੂੰ ਨਮਾ ਗਿਆ ਖੁੱਲਾ ਛੱਡਣਾਗਾ। ਇਹ ਉਹਦੀ ਲੜਾਈ ਪਾਈ ਜਾਂਦਾ, ਤੂੰ ਅੱਜ ਇਹ ਕਰਨਾ, ਡੈਡੀ ਨੂੰ ਕਹੀ ਜਾਂਦਾ ਜੀ।
ਪਾਣੀ ਨਹੀਂ ਪਾਉਂਦੀ ਮੂੰਹ ਤੇ, ਹਨਾ? ਮੂੰਹ ਤੇ ਪਾਣੀ ਨਹੀਂ ਪਾਉਂਦੀ।
ਹਾਂ, ਮੂੰਹ ਤੇ ਕਾਈ ਪੱਟ ਪਾਉਂਦੀ। ਮੈਂ ਪਾ ਕੇ ਦਿਖਾਵਾਂ?
ਹੂੰ।
ਪਾ ਕੇ ਦਿਖਾਵਾਂ ਯਾਰ ਮੂੰਹ ਤੇ ਪਾਣੀ?
ਨਹੀਂ ਪੁੱਤ, ਉਹ ਨਹੀਂ ਪਸੰਦ ਕਰਦੀ। ਤੁਹਾਨੂੰ ਚ ਤਕਲੀਫ ਆਈ ਕੋਈ ਤੇਰੇ?
ਨਾ।
ਮੈਂ ਉਹਨੇ ਖੋਲ ਦੇਣਾ ਕਿਤੇ ਡੈਡੀ ਨੇ ਪਾਣੀ ਲਿਆ।
ਆ ਪੱਟੀ ਗਿੱਲੀ ਹੋ ਗਈ।
ਹਾਂ, ਪਾਣੀ ਚ ਨਾ ਫਿਰ ਤੂੰ ਪਿੱਛੇ ਰਹਿ, ਹਨਾ?
ਗਿੱਲੀ ਹੋ ਗਈ ਹੁਣ ਤਾਂ।
ਹਾਂ। ਪਰਮਵੀਰ ਦੇ ਜੀ ਲੱਗ ਗਈ ਸੀ ਪੈਰ ਤੇ ਸੱਟ, ਉਹਦਾ ਗਿੱਟਾ ਹਿੱਲ ਗਿਆ ਸੀਗਾ। ਤਾਂ ਹੁਣ ਇਹ ਚਾਰ ਕੁ ਦਿਨ ਹੋ ਗਏ ਚੱਲਦਾ ਕਾਟਾ ਥੋੜਾ। ਉਸ ਦਿਨ ਉਹ ਡੈਡੀ ਜੀ ਦਾ ਸਾਈਕਲ ਖੜਾ ਸੀਗਾ ਤੇ ਕਹਿੰਦਾ ਮੈਂ ਚਲਾਉਣਾ ਵਾ, ਤਾਂ ਥੋੜਾ ਚੜਿਆ ਹੀ ਸੀ ਅਜੇ ਉੱਪਰ, ਉੱਪਰ ਡਿੱਗ ਗਿਆ ਸਾਈਕਲ ਉਹਦੇ, ਉਹਦਾ ਗਿੱਟਾ ਨਿਕਲ ਗਿਆ। ਤਰਨ ਚ ਥੋੜੀ ਪ੍ਰੋਬਲਮ ਹੋ ਗਈ, ਸਕੂਲ ਚ ਵੀ ਪ੍ਰੋਬਲਮ ਸੀਗੀ ਉਹਨੂੰ, ਬਟ ਜੱਟਾਂ ਦੇ ਜਵਾਕ ਆ, ਕਰ ਹੀ ਲੈਂਦੇ ਆ ਮੈਨੇਜ। ਪੱਟੀ ਗਿੱਲੀ ਹੋ ਗਈ, ਬਚ ਗਈ।
ਬਚ ਗਈ,
ਖਿਆਲ ਕਰਿਆ ਕਰ ਪੁੱਤ, ਗਿੱਲੇ ਥਾਂ ਤੇ ਨਹੀਂ ਜਮਾਂ ਹੀ ਤੁਰਨਾ ਹੈਗਾ।
ਮਾੜੀ ਜਿਹੀ ਹੋ ਗਈ।
ਓ
ਲੀੜਾ ਹੈਗਾ।
ਨਹੀਂ ਤੇ ਹੈ ਨਹੀਂ, ਤੂੰ ਉੱਧਰ ਚਲੇ ਜਾ। ਮੌਸਮ ਤਾਂ ਅੱਜ ਦਾ ਹੈਗਾ ਜੀ ਖਰਾਬ ਹੀ ਆ ਅੱਜ ਵੀ, ਬਟ ਮੌਸਮ ਦਾ ਤਾਂ ਇਹ ਹਾਲ ਰਹਿਣਾ ਹੀ ਰਹਿਣਾ। ਕੰਮ ਤਾਂ ਰੂਟੀਨ ਚ ਉਦਾਂ ਹੀ ਹੋਊਗਾ ਜਿੱਦਾਂ ਅੱਗੇ ਹੁੰਦਾ ਵਾ। ਮੱਝਾਂ ਨਹਾ ਕੇ ਕਿੰਨੀਆਂ ਖੁਸ਼ ਨੇ, ਮੱਝ ਕਿੰਨੀ ਖੁਸ਼ ਆ ਨਹਾ ਕੇ।
ਮੰਮੀ, ਇਹ ਦੁੱਧ ਚੋ ਕੇ ਦੇਖਾਂ।
ਨਹੀਂ, ਲੱਤ ਮਾਰੂ ਤੇਰੇ ਇਹ, ਲੱਤ ਮਾਰੂ ਤੇਰੇ ਇਹ।
ਇਹ ਮਾਰਤੀ ਆ ਇਹ।
ਕੋਪੇ ਆਪਾਂ ਕਿਹੜੇ ਦੁੱਧ ਚੋਣੇ ਉਦੋਂ ਦੁੱਧ ਮਾਰਨੀ ਆ।
ਜਦੋਂ
ਤਾਂ ਮੇਰੀ ਬੈਂਬੂ ਹੈ, ਇਹ ਮਾਰੂ
ਵਿਕਰਮ ਜਦੋਂ ਕੰਮ ਕਰਨਾ ਹੋਇਆ ਉਦੋਂ ਕਰੇਗਾ,
ਕਰ ਲੂੰਗਾ। ਮੈਨੂੰ ਬੈਂਬੂ ਦਾ ਦੁੱਧ, ਮੈਨੂੰ ਬੈਂਬੂ ਦਾ ਦੁੱਧ,
ਪੱਕੀ ਗੱਲ ਆ। ਟਾਈਮ ਹੁੰਦਾ ਕੋਈ।
ਆ ਹੋ ਗਿਆ
ਬੈਂਬੂ ਮੈਨੂੰ ਦੁੱਧ ਦੇ।
ਪਰੇ ਨੂੰ।
ਮੰਮੀ, ਬੈਂਬੂ ਦੁੱਧ ਨਹੀਂ ਦਿੰਦੀ, ਬੈਂਬੂ ਦੁੱਧ ਨਹੀਂ ਦਿੰਦੀ।
ਸਰਦਾਰ ਸਾਹਿਬ ਜੀ ਨਵਾ ਰਹੇ ਆ ਪਸ਼ੂ।
ਟੈਂਕੀ ਦੁੱਧ ਨਹੀਂ।
ਹੈਂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਭਰਾ ਸਾਰੇ ਜੀ?
ਡੈਡੀ,
ਹੋਰ ਜੀ ਕੀ ਮਨ ਵਧੀਆ। ਅੱਜ ਇੱਧਰ ਆਪਾਂ ਪਸ਼ੂਆਂ ਦੀ ਨਵਾਈ ਭਾਈ ਹੋ ਰਹੀ ਹੈ। ਮੌਸਮ ਖਰਾਬ ਹੋ ਗਿਆ, ਬੱਦਲਵਾਈ ਵੀ ਫੇਰ ਹੋ ਗਈ। ਬਾਕੀ ਆ ਦੱਸਿਆ ਕਹਿੰਦੇ ਮੀਂਹ ਹੈਗਾ ਵਾ ਗਿਆਰਾਂ ਬਾਰਾਂ ਵਜੇ ਫੇਰ ਦੱਸਦੇ ਆ। ਬਾਕੀ ਨਹੀਂ ਆਵੇ ਤਾਂ ਵਧੀਆ ਗੱਲ ਆ, ਪਹਿਲਾਂ ਬਹੁਤ ਨੁਕਸਾਨ ਕਰ ਗਿਆ।
ਡੈਡੀ, ਡੈਡੀ, ਤਾਰਾ ਗਰਲ ਆ ਦੁੱਧ ਦਊਗੀ ਤਾਰਾ।
ਹਾਂ, ਕਿਹੜੀ ਤਾਰਾ ਤਾਰਾ ਹੋਈ ਤੁਸੀਂ ਦੁੱਧ ਨਹੀਂ ਦਿੰਦੀ ਪੁੱਤ? ਮੈਂ ਤਾਂ ਘਰ ਸਮਾਨ ਚੱਕ ਲਿਆ ਜੀ ਆਪਾਂ ਹਥਿਆਰ, ਨਾਲੇ ਕਰਦੇ ਆ ਰਗੜਾਈ ਚੰਗੇ ਤਰ੍ਹਾਂ ਐਨ ਖਾ ਕੇ ਗੋਹਾ ਗੋਹਾ ਲਾਣਾ ਇਹਨਾਂ ਦਾ।
ਇਹ ਦੁੱਖ ਨਹੀਂ ਮਨਾਉਂਦੇ ਇਹਦੇ ਨਾਲ।
ਨਹੀਂ ਆਮ ਹੁੰਦਾ
ਜਾਓ ਜਾ ਕੇ ਹੁਣ ਪੜ੍ਹਾਈ ਕਰ ਲਓ।
ਮੰਮੀ
ਨਹੀਂ, ਮੀਂਹ ਤਾਂ ਨਹੀਂ ਪੈ ਰਿਹਾ।
ਆ
ਮੀਂਹ ਕਿੱਥੇ ਆ?
ਈ ਬਾਜੀ ਆਇਆ ਤੇ ਮੈਨੂੰ ਦਿਖੀ ਜਾਂਦਾ।
ਕਦੋਂ ਮੀਂਹ ਆ? ਨਹੀਂ ਬੇਟਾ,
ਈ ਬਾਜੀ ਆ ਜਾ ਆ ਜਾ।
ਮੱਝਾਂ ਦੀ ਹੋ ਰਹੀ ਆ ਜੋ ਚੰਗੀ ਤਰ੍ਹਾਂ ਨਵਾਈ।
ਹਰ ਥਾਂ ਬੜੀ ਮੈਂ ਦੇਖੀ ਚਾਹੀਏ।
ਇਹ ਕੈੜਾ ਹੁੰਦਾ ਵਾ ਤਾਂ ਨਹੀਂ ਲਵਾਉਂਦੀ, ਖਰਖਰਾ
ਉਹ ਨਹੀਂ, ਗੋਹਾ ਜੰਮਿਆ ਕਰਕੇ ਨਾ।
ਦੁੱਖ ਮਨਾਉਂਦੀ ਹੈ ਨਾ।
ਇਹ ਹੈਗੀ ਹੈ ਜੀ ਗਰਮ ਦਿਮਾਗ ਦੀ ਗਾਂ। ਇਹ ਨਹੀਂ ਲੱਗਦਾ ਨਹਾਉਣ ਨੂੰ ਪਸੰਦ ਨਹੀਂ ਕਰਦੀ, ਇਹ ਲੋਟ ਨਹੀਂ ਆਉਂਦੀ। ਅੱਗੇ ਵੀ ਐਂ ਕਰਦੀ ਹੁੰਦੀ ਆ ਇਹ। ਪਰ ਇਹ ਵੀ ਸਿੱਧੂ ਸਰਦਾਰ ਆ, ਨਵਾਊ ਨਵਾਊ।
ਹੁਣ ਨਹੀਂ ਮਿਲਦਾ। ਇਹ ਦਿੰਦਾ ਨਹੀਂ।
ਹਾਂ।
ਮੈਂ ਲਫੇੜਾ ਮਾਰਨਾ।
ਕਿਉਂ, ਕਾਹਤੋਂ ਮਾਰੇਗਾ?
ਆ ਦਿੰਦਾ ਨਹੀਂ ਗਾ ਪਰ ਇਹ।
ਦੇ ਬਈ, ਫੜਾ ਉਰੇ।
ਹਾਂ ਮੈਂ
ਫੜਾ ਯਾਰ, ਜਾਣਾ ਮੈਂ।
ਕਿੱਥੇ ਜਾਣਾ?
ਘੁੰਮਣ ਹੀ ਜਾਣਾ, ਤੈਨੂੰ ਤਾਂ ਲੈ ਗਏ।
ਆ
ਅਸੀਂ ਜੀ ਟੇਪ ਲੈਣ ਜਾਣਾ, ਅਸੀਂ ਜੀ ਟੇਪ ਲੈਣ ਜਾਣਾ ਹੁਣ।
ਆ ਲੈ, ਆ ਫੜ। ਕਿੰਨੇ ਪੈਸੇ ਆ?
ਇਹ ਨਹੀਂ ਮਿਲਦਾ ਮੈਨੂੰ, ਤੂੰ ਆਪ ਤੂੰ ਆਪ ਦੇਖ ਲੈ।
ਹੈ ਵੀ ਆਪ ਦੇਖ ਲੈ। ਫੜਾ ਉਰੇ।
ਬਈ ਮੈਂ ਵੀ ਜਾਣਾ।
ਤੇਰਾ ਲੱਤ ਯਾਰ ਟੁੱਟੀ ਪਈ।
ਆ ਕਿੰਨੇ ਆ? ਆ ਕਿੰਨੇ ਆ?
ਇਹ
ਕੀ ਲੈ ਕੇ ਆਉਣਾ?
ਟੇਪ।
ਮੇਰੀ
ਚੱਲ ਦੱਸ।
ਚੱਲ।
ਮੇਰੀ ਰੀਲ ਲੈ ਕੇ ਹੋਣੀ ਆ।
ਉਹ ਤੇਰੀ ਰੀਲ ਲੱਤ ਦਾ ਟੁੱਟੀ ਪਈ, ਤੂੰ ਪਤਾ ਨੀ।
ਹੁਣ ਜੀ ਡੈਡੀ ਚੱਲਿਆ ਗਾ ਦੁਕਾਨ ਤੇ।
ਹਾਂ, ਆ ਦੇ।
ਸਾਲਾ ਨੂੰ ਜਾ ਗੇਟ ਲਾ ਦੇ।
ਹਾਂਜੀ, ਬਿਕਰਮ ਮੈਨੂੰ ਬੋਲੀ ਜਾਂਦਾ ਗਾ ਕਿ ਤੂੰ ਨਹੀਂ ਜਾਣਾ। ਜੀ ਡੈਡੀ ਤੇ ਬਿਕਰਮ ਆ ਗਏ ਆ ਟੇਪ ਲੈ ਕੇ। ਆ ਗਈ ਟੇਪ ਲੈ ਕੇ?
ਨਹੀਂ ਮਿਲੀ ਯਾਰ। ਦੂਜਾ ਪਾ ਮੈਂ ਡਾਈ ਨੂੰ ਕਿਹਾ ਵਾ, ਗੱਲ ਸੁਣ, ਇੱਧਰ ਇੱਧਰ ਇੱਧਰ।
ਨਹੀਂ ਮਿਲੀ। ਹਾਂ ਜੀ, ਹੁਣ ਵੀ ਅੱਜ ਐਤਵਾਰ ਆ।
ਉਹ ਗੱਲ ਸੁਣ ਮਾਰ
ਕਿਹੜੀ ਟੇਪ ਆ? ਦੇਖੋ ਜੀ, ਤਾਂ ਨਹੀਂ ਕਿਹੜੀ ਟੇਪ ਆ ਜੀ।
ਆ ਲੈ
ਇੱਕ ਮੇਰੀ ਆ ਜੀ।
ਇੱਕ ਤੇਰੀ, ਇੱਕ ਮੇਰੀ।
ਆਹ ਵਾਲੀ ਟੇਪ ਆ। ਇਹ ਕਿੱਥੋਂ ਦੀ ਮਿਲੀ?
ਉੱਥੋਂ ਹੀ।
ਗੱਲ ਸੁਣ, ਮੈਂ ਡਾਈ ਨੂੰ ਆਪਾਂ ਹਨਾ ਦੇਖ ਲਾ, ਹੁਣ ਦੇਖ ਲਾ, ਆਪਾਂ ਹਨਾ ਜਾਂ ਕਰ ਪੇਪਰ ਹੋ ਗਿਆ, ਆਪਾਂ ਜਾਂ ਟਰੈਕਟਰ ਟਰਾਲੀ ਲੈ ਸਕਦੇ ਜਾਂ ਪਤੰਗਾਂ।
ਹਾਂ
ਆਪਾਂ ਤਾਂ ਲੈਣੀਆਂ ਪਤੰਗਾਂ, ਕਿਉਂਕਿ ਪਤੰਗਾਂ ਉਹਨਾਂ ਦੇ ਬਦਲੇ ਦੀ ਬਹੁਤ ਆ ਜਾਣਗੀਆਂ, ਹਜ਼ਾਰ ਤੋਂ ਉੱਤੇ ਆਉਣਗੀਆਂ।
ਹਾਂ।